ਜਿਹੜੀਆਂ ਵੀ ਭੈਣਾਂ ਦੀ ਮੇਰੀਆਂ ਦੀਆਂ ਢੂਹੀ, ਗੋਡੇ, ਗਿੱਟੇ, ਮੋਢੇ ਦੁਖਦੇ ਨੇ, ਉਹ ਇੱਕ ਵਾਰੀ ਇਹ ਪੰਜੀਰੀ ਬਣਾ ਕੇ ਮੇਰੇ ਕਹੇ ਤੋਂ ਖਾਓ, ਸਾਰੇ ਦਰਦ ਛੂ ਮੰਤਰ, ਸਾਰੇ ਦਰਦ ਭਜਾਓ। ਜਿੰਨੀਆਂ ਮੈਂ ਚੀਜ਼ਾਂ ਦੱਸੀਆਂ ਨੇ, ਸਾਰੀਆਂ ਚੀਜ਼ਾਂ ਪਾ ਕੇ ਇੱਕ ਵਾਰੀ ਇਹ ਪੰਜੀਰੀ ਬਣਾ ਕੇ ਤੁਹਾਡੇ ਮੁੱਕਣ ਤੋਂ ਪਹਿਲਾਂ ਤੁਹਾਡੇ ਦਰਦ ਕਿਤੇ ਹੀ ਜਾਣਗੇ, ਐਨ ਸਰੀਰ ਲੋਹੇ ਵਰਗਾ ਹੋ ਜਾਊ। ਜਿਵੇਂ ਮੈਂ ਦੱਸਿਆ ਉੱਕਣ ਮੇਥੇ ਪਾਇਓ, ਨਾ ਮੇਥੇ ਕੌੜੇ ਬਣ। ਜਿਸ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ ਇਸ ਤਰੀਕੇ ਨਾਲ ਬਣਾਇਓ, ਪੂਰਾ ਕੌੜੀ ਨਹੀਂ ਬਣਨੀ, ਪੂਰੀ ਟੇਸਟੀ ਬਣੂਗੀ। ਬਣਾ ਕੇ ਖਾਇਓ, ਖਾ ਕੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਕਿਹੋ ਜਿਹੀ ਬਣੀ ਅਤੇ ਤੁਹਾਡੇ ਦਰਦ ਹਟੇ ਕਿ ਨਹੀਂ ਹਟੇ। ਜਿਸ ਤਰੀਕੇ ਨਾਲ ਮੈਂ ਦੱਸਿਆ ਉਸ ਤਰੀਕੇ ਨਾਲ ਉਨੀਆਂ ਚੀਜ਼ਾਂ ਪਾ ਕੇ ਬਣਾਇਓ, ਆਪਦੇ ਸਾਰੇ ਸਰੀਰ ਦੇ ਦਰਦ ਭਜਾਇਓ ਇਸ ਸਰਦੀਆਂ 'ਚ। ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਦੱਸਿਓ। ਸਤਿ ਸ੍ਰੀ ਅਕਾਲ ਜੀ। ਜਿਹੜੀਆਂ ਮੇਰੀਆਂ ਭੈਣਾਂ ਉੱਠਦੀਆਂ ਵੀ ਹਾਏ ਬੂ, ਬੈਠਦੀਆਂ ਵੀ ਹਾਏ ਮੇਰੇ ਗੋਡੇ, ਹਾਏ ਮੇਰੇ ਗੋਡੇ, ਇਹ ਪੰਜੀਰੀ ਖਾਣ ਤੋਂ ਬਾਅਦ ਸਭ ਕੁਛ ਕਹਿਣਾ ਭੁੱਲ ਜਾਓਗੀਆਂ, ਐਨ ਆਪਦੇ ਘਰ ਦਾ ਸਾਰਾ ਕੰਮ ਆਪ ਕਰਦੀਆਂ ਫਿਰੋਂਗੀਆਂ। ਜਦੋਂ ਆਪਣਾ ਸਰੀਰ ਤੰਦਰੁਸਤ ਹੁੰਦਾ, ਫਿਰ ਆਪਾਂ ਨੂੰ ਕੰਮ ਕਰਦੇ ਵੀ ਨਹੀਂ ਬੰਦਾ ਥੱਕਦਾ। ਜੇ ਹੁਣ ਗੋਡੇ ਗਿੱਟੇ ਢੂਈਆਂ ਦੁਖੀ ਜਾਂਦੀਆਂ ਨੇ, ਫਿਰ ਕੰਮ ਕਰਨ ਨੂੰ ਵੀ ਕਿਹਦਾ ਦਿਲ ਕਰਦਾ? ਫਿਰ ਤਾਂ ਇਹੀ ਜੀ ਕਰਦਾ ਹੁੰਦਾ ਵੀ ਛੱਡੋ, ਪੈ ਜਾਓ। ਜਾਂ ਕੁਛ ਹੁੰਦਾ ਹੀ ਨਹੀਂ, ਬੰਦਾ ਦਰਦਾਂ ਨਾਲ ਤਾਂ ਇੰਨਾ ਦੁਖੀ ਹੁੰਦਾ, ਉਹ ਕੰਮ ਕੀ ਕਰ ਲਊਗਾ? ਇਸ ਲਈ ਇੱਕ ਵਾਰੀ ਬਣਾ ਕੇ ਖਾਓ, ਸਾਰੇ ਦਰਦ ਭਜਾਓ। ਇੱਕ ਵਾਰੀ ਬਣਾ ਕੇ ਖਾਓ, ਸਾਰੇ ਦਰਦ ਭਜਾਓ ਅਤੇ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ। ਧੰਨਵਾਦ।